ਵੇਖੋ ਹੜ੍ਹ ਆਏ ਆ, ਭਾਵੇਂ ਸਾਰੇ ਲੋਕ ਕਹਿ ਰਹੇ ਆ ਕਿ ਕੁਦਰਤੀ ਆਫਤ ਨਹੀਂ ਹੈ, ਮੈਨ ਮੇਡ ਹੈ, ਪਰ ਜਿਵੇਂ ਮਰਜ਼ੀ ਹੈ, ਘਰ ਢਹਿ ਗਏ। ਵੇਖੋ ਅੱਜ ਵੇਖਦੇ ਆ ਫਸਲਾਂ ਤਾਂ ਖਰਾਬ ਹੋਈਆਂ ਹੀ, ਸਾਰੇ ਜਿਹੜੇ ਖੇਤ ਸੀ ਉਹਨਾਂ ਤੋਂ ਪਾਣੀ ਫਿਰ ਗਿਆ, ਰੇਤ ਫਿਰ ਗਿਆ, ਪਛਾਣ ਆਉਣੋਂ ਹਟ ਗਈ ਆ। ਅੱਜ ਦੇਖੀਏ ਤਾਂ ਖੇਤੀ ਖਤਮ ਹੋ ਗਈ ਆ। ਇੱਕ ਨਹੀਂ, ਪਿੰਡਾਂ ਦੇ ਪਿੰਡ ਹਜ਼ਾਰਾਂ ਏਕੜ ਉਹ ਖੇਤ, ਉਹ ਵੇਖ ਕੇ ਕਿਸਾਨਾਂ ਦੀਆਂ ਭੁੱਬਾਂ ਨਿਕਲਦੀਆਂ, ਪਰ ਕਿਸੇ ਦੇ ਮੁਖੋਂ ਇਹ ਨਹੀਂ ਸੁਣਿਆ ਕਿ ਉਹ ਰੱਬ ਨੇ ਮਾੜਾ ਕੀਤਾ। ਅੱਜ ਵੇਖਦੇ ਹਾਂ ਗੁਰੂ ਨਾਨਕ ਦੀ ਸਿੱਖੀ ਕਿੰਨੀ ਪ੍ਰਫੁੱਲਤ ਹੈ। ਅੱਜ ਵੇਖਦੇ ਹਾਂ ਉਹ ਗੁਰਸਿੱਖਾਂ ਨੂੰ ਉਹਨਾਂ ਦਾ ਜੀਵਨ ਧੰਨ ਕਹਿ ਰਹੇ ਆ। ਇੱਕ ਸਿੱਖ ਕਹਿ ਰਿਹਾ ਸੀ, ਕਿਸੇ ਨੇ ਪੁੱਛਿਆ ਪੁੱਛਣ ਵਾਲੇ ਨੇ ਕਿ ਇਹ ਤੁਹਾਡੇ ਘਰ ਢਹਿ ਗਏ, ਘਰਾਂ ਦੇ ਵਿੱਚ ਕੁਝ ਨਹੀਂ ਰਿਹਾ, ਤੁਹਾਡੇ ਖੇਤ ਖਤਮ ਹੋ ਗਏ, ਤੁਸੀਂ ਕਰਜ਼ੇ 'ਚ ਪਹਿਲਾਂ ਹੀ ਡੁੱਬੇ ਹੋਏ ਹੋ, ਹੁਣ ਕੀ ਕਰੋਗੇ, ਕੀ ਰੱਬ ਨੂੰ ਲਾਂਭਾ ਨਹੀਂ ਦੇ ਰਹੇ? ਉਹ ਕਹਿਣ ਲੱਗੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ ਜਿਹਨੇ ਕਿਹਾ ਸੀ ਚਾਰ ਸਾਹਿਬਜ਼ਾਦੇ ਵਾਰ ਕੇ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ, ਜਿਹਨੇ ਕਿਹਾ ਸੀ ਪੰਥ ਵਸੇ ਮੈਂ ਉਜੜਾਂ। ਜਿਸ ਗੁਰੂ ਗੋਬਿੰਦ ਸਿੰਘ ਦਾ ਆਨੰਦਪੁਰ ਨਾ ਤਖਤ ਨਾ ਤਾਜ ਨਾ ਬਾਜ ਨਾ ਕੁਨੀਲਾ, ਸਤਿਗੁਰੂ ਮਹਾਰਾਜ ਸਭ ਕੁਝ ਛੱਡ ਕੇ ਆਪਣਾ ਪਰਿਵਾਰ ਵਾਰ ਕੇ ਕਹਿ ਰਹੇ ਪੰਥ ਵਸੇ ਮੈਂ ਉਜੜਾਂ, ਮਨ ਚਾਓ ਘਨੇਰਾ। ਅਸੀਂ ਉਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਮੇਰਾ ਮਨ ਸੁਣ ਕੇ ਗਦਗਦ ਹੋਇਆ। ਉਹਨੇ ਫੇਰ ਕਿਹਾ ਤੁਸੀਂ ਉਲਾਂਭਾ ਨਹੀਂ ਦਿੰਦੇ ਰੱਬ ਨੂੰ? ਕਹਿਣ ਲੱਗੇ ਤਾਂ ਸਾਡੇ ਕਰਮਾਂ ਦੀ ਗਤ ਹੈ, ਉਲਾਂਭਾ ਕਾਹਦਾ, ਇਹ ਸਾਡੇ ਕਰਮਾਂ ਦੀ ਮਾਰ ਪਈ ਹੈ, ਪਰ ਉਹ ਗੁਰੂ ਨੇ ਕਿਰਪਾ ਕੀਤੀ। ਅੱਜ ਵੇਖੋ ਗੁਰੂ ਨਾਨਕ ਨੇ ਸਿਧਾਂਤ ਦਿੱਤੇ ਸੀ ਤਿੰਨ, ਕਿਰਤ ਕਰੋ। ਸਿੱਖ ਕਿਰਤੀ ਹੈ, ਸਿੱਖ ਕਦੇ ਮੰਗਦਾ ਨਹੀਂ ਹੈ। ਜਦੋਂ ਸਿੱਖ ਵੇਖਦੇ ਆ ਤਾਂ ਉਹ ਦਸਾਂ ਨੌਹਾਂ ਦੀ ਕਿਰਤ ਕਰਦਾ ਹੈ, ਕਿਰਤ ਕਰਕੇ ਆਪਣੀ ਕਮਾਈ ਚੋਂ ਦਸਵਾਂ ਹਿੱਸਾ ਕੱਢਦਾ ਹੈ। ਸਿੱਖ ਨੂੰ ਹੁਕਮ ਹੈ ਦਸਵੰਧ ਕੱਢਣਾ। ਇਹਦਾ ਪ੍ਰਮਾਣ ਆ ਕਿ ਅੱਜ ਹਰ ਸਿੱਖ ਦਸਵੰਧ ਕੱਢ ਰਿਹਾ ਹੈ। ਅੱਜ ਆਫਤ ਆਈ ਹੈ ਆਪਣੇ ਭਰਾਵਾਂ ਤੇ, ਜਦੋਂ ਕਿਤੇ ਵਿਦੇਸ਼ਾਂ 'ਚ ਵੀ ਇਹ ਆਫਤਾਂ ਆਈਆਂ ਤਾਂ ਸਿੱਖ ਤਾਂ ਉੱਥੇ ਜਾ ਕੇ ਵੀ ਖਲੋ ਗਏ। ਅੱਜ ਆਪਣੇ ਭਰਾਵਾਂ ਤੇ ਆਫਤ ਆਈਆਂ ਤਾਂ ਨਾਲ ਜਿਹੜੇ ਭਰਾ ਸਿੱਖ ਭਰਾ ਨੇ, ਭਾਵੇਂ ਦੇਸ਼ 'ਚ ਭਾਵੇਂ ਵਿਦੇਸ਼ 'ਚ, ਉਹ ਸਾਰੇ ਆ ਕੇ ਖਲੋ ਗਏ ਆ। ਉਹਨਾਂ ਨੇ ਆਪਣਾ ਜਿਹੜਾ ਦਸਵਾਂ ਹਿੱਸਾ ਹੈ ਉਹ ਆਪਣੇ ਭਰਾਵਾਂ ਲਈ ਹਾਜ਼ਰ ਕਰ ਲਿਆ, ਵੰਡ ਛਕਣਾ ਕਹਿੰਦੇ ਆ ਇਹਨੂੰ। ਅੱਜ ਵੇਖੋ ਆਪਾਂ ਦੇਖਦੇ ਹਾਂ ਕਿ ਉਹ ਭਰਾ ਹੱਥ ਜੋੜ ਰਹੇ ਆ ਕਿ ਸਾਡੇ ਕੋਲੇ ਰਾਸ਼ਨ ਬਹੁਤ ਹੈ, ਸਾਡੇ ਭੇਖ 'ਚ, ਸਾਡੇ ਇਹਨਾਂ ਘਰਾਂ ਦੇ ਵਿੱਚ ਕੁਝ ਲੁਟੇਰੇ ਲੋਕ ਆ ਗਏ ਐ, ਉਹ ਸਾਡੇ ਇਲਾਕੇ ਨੂੰ ਬਦਨਾਮ ਕਰਨਗੇ, ਉਹ ਬੇਲੋੜੇ ਰਾਸ਼ਨ ਲਿਜਾ ਰਹੇ ਐ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਪਹੁੰਚਦਾ ਹੋ ਗਿਆ, ਜਿਨ੍ਹਾਂ ਤੱਕ ਨਹੀਂ ਹੋਇਆ ਉਹਨਾਂ ਤੱਕ ਪਹੁੰਚਦਾ ਕਰੋ, ਸਾਨੂੰ ਲੋੜ ਨਹੀਂ ਹੈ। ਦੇਖੋ, ਇਹ ਗੁਰੂ ਦੇ ਸਿੱਖ ਦਾ ਸਿਧਾਂਤ ਹੈ। ਗੁਰੂ ਦਾ ਸਿੱਖ ਕਿਰਤ ਕਰਦਾ ਹੈ, ਫਿਰ ਵੰਡ ਕੇ ਛਕਦਾ। ਅੱਜ ਵੇਖੋ ਟਰਾਲੀਆਂ ਦੀਆਂ ਟਰਾਲੀਆਂ ਭਰੀਆਂ ਆ ਰਹੀਆਂ, ਭਾਵੇਂ ਉਹ ਮਨੁੱਖ ਦੀ ਖਾਦ ਖੁਰਾਕ ਹੈ, ਭਾਵੇਂ ਪਸ਼ੂਆਂ ਦੀ ਖਾਦ ਖੁਰਾਕ ਹੈ, ਪੈਸਾ ਵੰਡਿਆ ਜਾ ਰਿਹਾ। ਰਹਿਣ ਵਾਲੇ ਜਿਹੜੇ ਘਰ ਨੇ, ਜੇ ਘਰ ਢਹਿ ਗਏ, ਉਹਨਾਂ ਦੀਆਂ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਕਿ ਅਸੀਂ ਘਰ ਬਣਾ ਕੇ ਦੇਵਾਂਗੇ। ਇਹ ਸਿਧਾਂਤ ਕਿੱਥੋਂ ਆਇਆ? ਹੜ੍ਹ ਤਾਂ ਹੋਰ ਵੀ ਬਹੁਤ ਥਾਵਾਂ ਤੇ ਆਉਂਦੇ ਆ, ਉੱਥੇ ਕਿਉਂ ਨਹੀਂ ਸਿੱਖਾਂ ਤੋਂ ਬਿਨਾਂ ਕੋਈ ਖੜਦਾ? ਅੱਜ ਸਰਕਾਰਾਂ ਜੇ ਆਪਾਂ ਵੇਖੀਏ, ਭਾਵੇਂ ਪੰਜਾਬ ਦੀ ਸਰਕਾਰ ਆ, ਭਾਵੇਂ ਕੇਂਦਰ ਦੀ ਸਰਕਾਰ ਹੈ, ਤੁਸੀਂ ਉਹਨਾਂ ਲੋਕਾਂ ਦੇ ਬੋਲ ਸੁਣੋ, ਉਹ ਕਹਿ ਰਹੇ ਆ ਕਿ ਸਰਕਾਰਾਂ ਫੇਲ ਹੋ ਗਈਆਂ, ਪਰ ਗੁਰੂ ਨਾਨਕ ਦਾ ਸਿੱਖ ਖੜਾ ਹੈ। ਜਿੱਥੇ ਸਰਕਾਰਾਂ ਦੇ ਹੱਥ ਖੜੇ ਹੋ ਜਾਂਦੇ ਆ, ਉੱਥੇ ਗੁਰੂ ਨਾਨਕ ਦਾ ਸਿੱਖ ਤੇ ਗੁਰੂ ਨਾਨਕ ਦੀ ਸਿੱਖੀ, ਅੱਜ ਕਈ ਕਹਿੰਦੇ ਆ ਸਿੱਖੀ ਖਤਮ ਹੋ ਰਹੀ ਹੈ। ਮੈਂ ਕਹਿੰਦਾ ਅੱਜ ਵੇਖੋ, ਅੱਜ ਪਤਾ ਲੱਗਦਾ ਹੈ ਗੁਰੂ ਨਾਨਕ ਦਾ ਦੂਜਾ ਸਿਧਾਂਤ, ਉਹ ਕਿਰਤ ਕਰਨ ਵਾਲੇ ਬੱਚਾ ਬੱਚਾ, ਛੋਟੇ ਛੋਟੇ ਬੱਚੇ ਮਾਪਿਆਂ ਵੱਲੋਂ ਦਿੱਤੀ ਹੋਈ ਖਰਚਣ ਵਾਲੀ ਜੇਬ ਖਰਚ ਮਨੀ, ਪਾਕਟ ਮਨੀ ਜਿਹਨੂੰ ਕਹਿ ਦਿੰਦੇ ਆ, ਉਹ ਚੋਂ ਦਸ ਦਸ ਰੁਪਈਏ ਕੱਢ ਕੇ ਵੀ ਦੇ ਰਹੇ ਆ, ਕਿਉਂਕਿ ਉਹਨਾਂ ਦੇ ਜੀਨ ਵਿੱਚ ਹੈ, ਉਹਨਾਂ ਦੇ ਖੂਨ ਵਿੱਚ ਹੈ ਕਿ ਅਸੀਂ ਵੰਡ ਕੇ ਛਕਣਾ। ਜਿੱਥੇ ਲੋੜ ਹੈ, ਮੈਂ ਬੇਨਤੀ ਕਰਾਂ ਗੁਰਸਿੱਖੋ, ਤੁਸੀਂ ਵੰਡ ਛਕਣ ਛਕਣ ਦਾ ਇਹ ਸਿਧਾਂਤ ਅਪਣਾਇਆ ਹੋਇਆ ਹੈ। ਦੇਖ ਕੇ ਮਨ ਗਦਗਦ ਹੁੰਦਾ, ਸ਼ੁਕਰ ਆ ਗੁਰੂ ਨਾਨਕ ਦਾ, ਗੁਰੂ ਰਾਮਦਾਸ ਜੀ ਦਾ। ਪਰ ਮੈਂ ਬੇਨਤੀ ਕਰਾਂ, ਅਕਲੀ ਕੀਚੈ ਦਾਨ। ਮੇਰਾ ਸਤਿਗੁਰੂ ਕਹਿੰਦਾ ਜਦੋਂ ਤੁਸੀਂ ਵੰਡ ਕੇ ਛਕਣਾ, ਦੇਣਾ ਕਿਹਨੂੰ ਹੈ? ਅਕਲੀ ਕੀਚੈ ਦਾਨ। ਜੇ ਦਾਨ ਕਰਨਾ ਅਕਲ ਨਾਲ ਕਰੋ, ਆਪਣੀ ਸਮਝ ਨਾਲ ਕਰੋ, ਗੁਰੂ ਦੇ ਸਿਧਾਂਤ ਨਾਲ ਕਰੋ। ਜਿੱਥੇ ਲੋੜ ਹੈ ਉੱਥੇ ਦੇਵੋ, ਆਪ ਪਹੁੰਚ ਕੇ ਦੇਵੋ, ਆਪਣੇ ਕਿਸੇ ਮੁਖੀ ਨੂੰ ਭੇਜੋ। ਜਿਵੇਂ ਗੁਰੂ ਘਰ ਦੇ ਵਿੱਚ ਮੁਖੀ ਸਿੱਖ ਹੁੰਦੇ ਸੀ, ਉਹ ਅੱਗੇ ਲੱਗਦੇ। ਜਿਹੜਾ ਤੁਹਾਡਾ ਮੋਹਤਬਾਰਾ ਰਾਸ਼ਨ ਲੈ ਕੇ ਆ ਰਿਹਾ, ਮਾਇਆ ਲੈ ਕੇ ਆ ਰਿਹਾ, ਕੁਝ ਵੀ ਲੈ ਕੇ ਆ ਰਿਹਾ, ਉੱਥੇ ਪਹੁੰਚ ਕਰੋ ਜਿੱਥੇ ਲੋੜ ਹੈ। ਅਕਲ ਨਾਲ ਦਾਨ ਕਰੀਏ। ਇੱਥੇ ਹੀ ਬਸ ਨਹੀਂ, ਕਿਉਂਕਿ ਉਹ ਭਰਾਵਾਂ ਤੋਂ ਜਦੋਂ ਉੱਥੇ ਘਰਾਂ ਚੋਂ ਖੇਤਾਂ ਚੋਂ ਪਾਣੀ ਨਿਕਲ ਗਿਆ, ਅਸਲ ਵਿੱਚ ਉਦੋਂ ਬਾਅਦ ਜ਼ਿਆਦਾ ਲੋੜ ਉਦੋਂ ਬਾਅਦ ਵਿੱਚ ਹੈ। ਅਸੀਂ ਉਦੋਂ ਵੀ ਖੜਨਾ ਨਾਲ, ਜਿਹੜੀ ਉਹਨਾਂ ਨੂੰ ਜ਼ਰੂਰਤ ਆ, ਟਰੈਕਟਰਾਂ ਦੀ ਜ਼ਰੂਰਤ, ਤੇਲ ਦੀ ਜ਼ਰੂਰਤ, ਭਾਵੇਂ ਪਹੁੰਚ ਰਹੇ ਆ, ਬਹੁਤ ਵੀਰ ਉੱਥੇ ਪਹੁੰਚ ਰਹੇ ਆ, ਕਹਿ ਰਹੇ ਆ, ਪਰ ਫੇਰ ਵੀ ਸਾਰਾ ਪੰਜਾਬ, ਸਾਰੇ ਗੁਰਸਿੱਖ ਜਿਤਨੇ ਵੀ ਪੰਜਾਬੀ ਹੈ, ਦੇਸ਼ ਵਾਸੀ ਹੈ, ਉਹਨਾਂ ਭਰਾਵਾਂ ਦੇ ਨਾਲ ਖੜੇ ਆ। ਉਹਨਾਂ ਨੇ ਡੋਲਣਾ ਨਹੀਂ। ਉਹ ਬੀਬੀ ਭਾਨੀ ਦੇ ਵਾਰਸ ਨੇ, ਉਹਨਾਂ ਨੇ ਹਮੇਸ਼ਾ ਭਾਣਾ ਮੰਨਿਆ ਤੇ ਉਹ ਪਰਮੇਸ਼ਰ ਦਾ ਸ਼ੁਕਰ ਕਰਨਾ। ਉਹ ਵੀਰ ਦੇ ਮੈਂ ਬਚਨ ਸੁਣੇ, ਘਰ ਡੁੱਬਿਆ ਹੋਇਆ, ਫਸਲ ਤੇ ਖੇਤ ਖਤਮ ਹੋ ਗਏ ਆ, ਰੇਤ ਫਿਰ ਗਿਆ, ਪਰ ਉਹ ਕਹਿ ਰਿਹਾ ਕਿ ਸਤਿਗੁਰੂ ਦਾ ਭਾਣਾ, ਉਹਨੇ ਸਾਡਾ ਭਲਾ ਹੀ ਕੀਤਾ ਹੋਵੇਗਾ। ਇਹ ਉਹਦੇ ਬੋਲ ਨੇ, ਕਹਿੰਦਾ ਉਹਨੇ ਭਲਾ ਹੀ ਕੀਤਾ ਹੋਣਾ ਰੱਬ ਨੇ ਸਾਡਾ, ਇਹ 'ਚ ਕੋਈ ਚੰਗਾ ਹੀ ਹੋਣਾ, ਮਾੜਾ ਨਹੀਂ ਕਰਦਾ ਕਿਸੇ ਦਾ। ਸ਼ੁਕਰ ਹੈ ਮਾਲਕ ਦਾ, ਇਹੋ ਜਿਹੀ ਸਿੱਖੀ ਪ੍ਰਫੁੱਲਤ ਹੋ ਰਹੀ ਹੈ।